ਚੌੜੀਆਂ ਹੋ ਨਹੀਂ ਸਕਦੀਆਂ ਕਾਰਪੋਰੇਸ਼ਨ ਦੀਆਂ ਸੜਕਾਂ ਹਨ ਉਹਨੋਂ ਕਿੱਥੋਂ ਚੌੜੀਆਂ ਹੋਣਗੀਆਂ ਖੱਬੇ ਵੀ ਦੁਕਾਨਾਂ ਸੱਜੇ ਵੀ ਦੁਕਾਨਾਂ ਗੱਡੀਆਂ ਹੋਰ ਵਧਦੀ ਜਾਂਦੀਆਂ ਦਿਨੋਂ ਦਿਨ ਨੇ ਟ੍ਰੈਫਿਕ ਦੀ ਸਮੱਸਿਆ ਵੱਧ ਨਹੀਂ ਘਟਣੀ ਨਹੀਂ ਮੈਂ ਫਿਰ ਕਮਿਸ਼ਨਰ ਸਾਹਿਬ ਨਾਲ ਪਿੱਛੇ ਮੀਟਿੰਗ ਕੀਤੀ ਸੀ ਉਹਦੇ 'ਚ ਇਹ ਫੈਸਲਾ ਹੋਇਆ ਸੀਗਾ ਕਿ ਆਪਾਂ ਐਡੀਸ਼ਨਲ ਫੋਰਸ ਡਿਪਲੋਏ ਕਰੀਏ ਆਪਾਂ ਵੀ ਕਈ ਵਾਰੀ ਦੇਖਿਆ ਟ੍ਰੈਫਿਕ ਜਾਮ ਹੁੰਦਾ 3 ਕਿਲੋਮੀਟਰ ਦਾ ਉਹ ਇੱਕ ਬੰਦਾ ਜਾਂਦਾ ਅੱਗੇ ਜਾ ਕੇ ਕੋਈ ਗੱਡੀ-ਗੁੱਡੀ ਫਸੀ ਹੁੰਦੀ ਥੋੜੀ ਜੀ ਹਿਲਾਉਂਦੇ ਆ ਟ੍ਰੈਫਿਕ ਚੱਲ ਪੈਂਦਾ ਸੋ ਆਪਾਂ ਨੂੰ ਹੁਣ ਲੁਧਿਆਣਾ ਸ਼ਹਿਰ ਚ ਜਿਹੜਾ ਮੇਨ ਇਹ ਮੁੱਦਾ ਸੋਲਵ ਹੋ ਸਕਦਾ ਸਿਰਫ ਇੱਕੋ ਤਰੀਕੇ ਨਾਲ ਹੋ ਸਕਦਾ ਐਡੀਸ਼ਨਲ ਫੋਰਸ ਨਾਲ ਉਸ ਦਿਨ ਫਿਰ ਅਸੀਂ ਇੱਕ ਪਲਾਨ ਬਣਾਇਆ ਫਿਰ ਅਸੀਂ ਡੀਜੀਪੀ ਸਾਹਿਬ ਨੂੰ ਆਪਣੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਸਾਰਿਆਂ ਨੂੰ ਰਿਕਵੈਸਟ ਕੀਤੀ ਕਿ ਲੁਧਿਆਣਾ ਸ਼ਹਿਰ ਚ ਸਾਨੂੰ ਐਡੀਸ਼ਨਲ ਫੋਰਸ ਚਾਹੀਦੀ ਹੈ ਅਸੀਂ ਮੰਗੀਆਂ ਤਾਂ ਤਿੰਨ ਕੰਪਨੀਆਂ ਸੀ 200 ਕੁਛ ਬੰਦੇ ਮੰਗੇ ਸੀਗੇ ਪਰ ਉਹਨਾਂ ਨੇ 140 ਦੀ ਫੋਰਸ ਸਾਨੂੰ ਭੇਜਤੀ ਆ ਉਹ ਆ ਗਈ ਹੈ ਜ਼ਿਲ੍ਹੇ ਵਿੱਚ ਉਹ ਸਾਰੀ ਅਸੀਂ ਟ੍ਰੈਫਿਕ ਤੇ ਲਗਾਵਾਂ। ਮਤਲਬ ਕਿ ਚਾਹੇ ਉਹ ਹੋ ਇਹ ਹੋ ਸਕਦਾ ਵੀ ਉਹਨਾਂ ਨੂੰ ਕੋਈ ਹੋਰ ਕੰਮ ਦੇ ਦੀ ਐਗਜ਼ਿਸਟਿੰਗ ਚੋਂ ਟ੍ਰੈਫਿਕ 'ਚ ਲਗਾ ਦੀ ਐ ਪਰ 100 ਸਵਾਸੋ ਬੰਦਾ ਹੁਣ ਟ੍ਰੈਫਿਕ 'ਚ ਐਡੀਸ਼ਨਲ ਲੱਗੇਗਾ। ਇਹ ਜਿਹੜੇ ਹੋਣਗੇ ਸਾਡੇ ਜ਼ਿਲ੍ਹੇ ਵਿੱਚ 77 ਬਲੈਕ ਸਪੌਟ ਹੈਗੇ। 77 ਬਲੈਕ ਸਪੌਟ ਦਾ ਮਤਲਬ ਜਿੱਥੇ ਐਕਸੀਡੈਂਟ ਹੋਣ ਦਾ ਡਰ ਹੁੰਦਾ ਕੋਈ ਕੁਝ ਹੁੰਦਾ ਤਾਂ ਕਿ ਉੱਥੇ ਟ੍ਰੈਫਿਕ ਕੰਟਰੋਲ ਕੀਤਾ ਜਾਵੇ। 67 ਇਹੋ ਜੇ ਹੈ ਜਿੱਥੇ ਫੋਰਸ ਹੈ ਹੀ ਨਹੀਂ ਕਿਉਂਕਿ ਫੋਰਸ ਦੀ ਸ਼ਾਰਟੇਜ ਕਰਕੇ ਉੱਥੇ ਵੀ ਟ੍ਰੈਫਿਕ ਜਾਮ ਹੁੰਦਾ ਸੋ ਆਉਣ ਵਾਲੇ ਟਾਈਮ ਵਿੱਚ ਟ੍ਰੈਫਿਕ ਦਾ ਅਸੀਂ ਸਾਰਾ ਕਰਾਂਗੇ ਇੱਕ ਸਭ ਨਾਲੋਂ ਜ਼ਿਆਦਾ ਟ੍ਰੈਫਿਕ ਜਾਮ ਹੁੰਦਾ ਸਕੂਲਾਂ ਦੇ ਬਾਅਦ ਸਵੇਰ ਵੱਲੇ ਜਦੋਂ ਬੱਚਿਆਂ ਨੂੰ ਛੱਡਣ ਆਂਦੇ ਤੇ ਦੁਪਹਿਰ ਵੱਲੇ ਜਦੋਂ ਲੈਣ ਆਂਦੇ ਦੁਪਹਿਰ ਵੱਲੇ ਜ਼ਿਆਦਾ ਹੁੰਦਾ ਸਵੇਰ ਵੱਲੇ ਫੇਰ ਥੋੜਾ ਘੱਟ ਹੁੰਦਾ ਕਿਉਂਕਿ ਸਵੇਰੇ ਬੱਚੇ ਨੂੰ ਛੱਡ ਕੇ ਫਟਾਫਟ ਨਿਕਲ ਜਾਂਦੇ ਆ ਜਾਂ ਫਿਰ ਸਵੇਰੇ ਦੂਜਾ ਟ੍ਰੈਫਿਕ ਵੀ ਘੱਟ ਹੁੰਦਾ ਪਰ ਦੁਪਹਿਰ ਵੱਲੇ ਤਾਂ ਦੂਜਾ ਟ੍ਰੈਫਿਕ ਵੀ ਨਾਰਮਲ ਹੁੰਦਾ ਪਰ ਅਸ ਵੇਟ ਕਰਨੀ ਪੈਂਦੀ ਕਿਸੇ ਵਲੇ ਬੱਚੇ ਨੂੰ ਆਂਦੇ ਟਾਈਮ ਲੱਗਦਾ ਹੈ ਕੋਈ 5 ਮਿੰਟ ਪਹਿਲਾਂ ਆ ਜਾਂਦਾ ਕੋਈ 10 ਮਿੰਟ ਬਾਅਦ ਆਂਦਾ ਉਹ ਗੱਡੀਆਂ ਖੜੀਆਂ ਰਹਿੰਦੀਆਂ ਉੱਥੇ ਬਹੁਤ ਪ੍ਰੋਬਲਮ ਹੁੰਦੀ ਜਿਹੜੇ ਮੇਨ ਸਕੂਲ ਹੈ ਸਾਰਿਆਂ ਦੇ ਬਾਹਰ ਫੋਰਸ ਲੱਗਿਆ ਕਰੂਗੀ ਦੋ ਦੋ ਤਿੰਨ ਤਿੰਨ ਬੰਦੇ ਜਿੰਨੇ ਚਾਹੀਦੇ ਆ ਉਹ ਟਾਈਮਿੰਗ ਵਿੱਚ ਜਿਸ ਤਰ੍ਹਾਂ ਕੁੰਦਨ ਵਿਦਿਆ ਮੰਦਰ ਦੇ ਬਾਹਰ ਬਹੁਤ ਜਾਮ ਲੱਗਦਾ ਉਹਦੇ ਪਿੱਛੇ ਹੋਰ ਵੀ ਐਕਟੀਵਿਟੀ ਹੈ ਨਾਲ ਆ ਰਿਹਾ ਕਾਲਜ ਵੀ ਹੈ ਪਿੱਛੇ ਸ਼ਮਸ਼ਾਨ ਘਾਟ ਵੀ ਹੈ ਉੱਥੇ ਕਈ ਵਾਰੀ ਬਹੁਤ ਜਾਮ ਲੱਗਦਾ ਹੈ ਉੱਥੇ ਪਰਮਾਨੈਂਟ ਫੋਰਸ ਹੋਏਗੀ ਕਾਨਵੈਂਟ ਸਕੂਲ ਹੋ ਗਿਆ ਡੀ ਡੀਏ ਵੀ ਸਰਾਬਾ ਨਗਰ ਹੋ ਗਿਆ ਇੱਕ ਇਸਮੈਟਰੀ ਰੋਡ ਤੇ ਗਵਰਨਮੈਂਟ ਸਕੂਲ ਹੈ ਸੋ ਸਾਰੇ ਸਕੂਲਾਂ 'ਚ ਅਸੀਂ ਫੋਰਸ ਲਗਾਵਾਂਗੇ ਤਾਂ ਕਿ ਘੱਟੋ ਘੱਟ ਟ੍ਰੈਫਿਕ ਜਮ ਹੋਵੇ ਘੱਟੋ ਘੱਟ ਟ੍ਰੈਫਿਕ ਐਕਸੀਡੈਂਟ ਹੋਵੇ ਇੱਕ ਹੋਰ ਹੈ ਮੈਂ ਸਾਰੇ ਤੁਹਾਡੇ ਥਰੂ ਸਾਰੇ ਸਿਟੀਜ਼ਨ ਨੂੰ ਕਹਿਣਾ ਚਾਹੁੰਗਾ ਸਾਰੇ ਲੁਧਿਆਣਵੀ ਭਰਾਵਾਂ ਨੂੰ ਕਹਿਣਾ ਚਾਹੁੰਗਾ ਭਰਾਵਾ ਦੇ ਭੈਰਾਂ ਨੂੰ ਕਿਤੇ ਵੀ ਤੁਹਾਨੂੰ ਟ੍ਰੈਫਿਕ ਹੋਵੇ ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ ਜਿਹੜਾ ਸਾਡਾ ਟੋਲ ਫਰੀ ਨੰਬਰ ਹੈ 10 ਨਾ ਕੀ ਕੀ ਹੈ ਨਹੀਂ ਟ੍ਰੈਫਿਕ ਦਾ ਨਹੀਂ ਨਾਰਮਲ ਜਿਹੜਾ ਹੈਗਾ ਨਾਰਮਲ ਨਾਰਮਲ 2 112 112 ਅੱਲਿਆਂ ਨੂੰ ਹਦਾਇਤ ਦਿੱਤੀ ਗਈ ਹੈ ਹੁਣ ਕਿ ਜੇ ਕੋਈ ਟ੍ਰੈਫਿਕ ਲਈ ਵੀ ਫੋਨ ਕਰਨਾ ਉੱਥੇ ਵੀ ਫੋਰਸ ਤੁਸੀਂ ਭੇਜਣੀ ਆ ਲਾਅ ਐਂਡ ਆਰਡਰ ਲਈ ਤਾਂ ਕਰਨਾ ਟ੍ਰੈਫਿਕ ਲਈ ਵੀ ਜੇ ਕੋਈ ਕਵੇ ਜੀ ਇੱਥੇ ਜਾਮ ਹੈ ਉੱਥੇ ਫੋਰਸ ਜਾਊਗੀ ਤੇ ਜਿਹੜਾ 112 ਹੈ ਉਹ ਟੋਲ ਫਰੀ ਵੱਤ ਤੋਂ ਵੱਧ ਇਸਤੇਮਾਲ ਕਰਨ ਜਿੱਦਾਂ ਕੋਈ ਫਸਿਆ ਦੇਖੇ ਜੀ ਟ੍ਰੈਫਿਕ ਨਹੀਂ ਚੱਲਦਾ ਪਿਆ ਉੱਥੇ ਫੋਨ ਕਰਨ ਉੱਥੇ ਦੇਖਣਗੇ ਵੀ ਜੇ ਕੋਈ ਨਹੀਂ ਹੈਗਾ ਉੱਥੇ ਪੀਸੀਆਰ ਭੇਜਣਗੇ ਇੱਕ ਸਾਡੇ ਕੋਲ ਸੀਐਸਆਰ ਵਿੱਚ ਅ ਸੀਆਈਆਈ ਵਾਲਿਆਂ ਨੇ ਹੋਰ ਇੰਡਸਟਰੀ ਲਿਸਟਾਂ ਨੇ ਕੀਤਾ ਕੋਈ 35 ਪੀਸੀਆਰਾਂ ਹੋ ਜਾਣੀਆਂ ਕਾਰਾਂ ਜਿਹੜੀਆਂ ਅਗਲੇ ਹਫਤੇ ਚ ਪੂਰੀਆਂ ਹੋ ਜਾਣਗੀਆਂ 22 ਆਲਰੇਡੀ ਆ 13 ਆ 15 ਹੋਰ ਦੇ ਰਹੇ ਆ ਸੋ ਜਿਹੜੀ ਇੱਕ ਪੀਸੀਆਰ ਹੁੰਦੀ ਹੈ ਨਾ ਕਾਰ ਹੈਗੀ ਆ ਉਹਦੇ ਵਿੱਚ 1 ਜਾਂ 2 ਸਾਡੇ ਹੁੰਦੇ ਆ ਪੁਲਿਸ ਦੇ ਜਵਾਨ ਪਰ ਉਹ ਏਰੀਆ ਬਹੁਤ ਵੱਡਾ ਕਵਰ ਹੋ ਜਾਂਦਾ ਨਾਲੇ ਉਹਦਾ ਅਸਰ ਵੀ ਪੈਂਦਾ ਦੇਖੋ ਸਾਇਰਨ ਵੱਜਦਾ ਲਾਈਟ ਹੁੰਦੀ ਹੈ ਅਸਰ ਪੈਂਦਾ ਉਹਦਾ ਕਿ ਅਸੀਂ ਇਹਨੂੰ ਟ੍ਰੈਫਿਕ ਨੂੰ ਠੀਕ ਰੱਖੀਏ ਆਪਣਾ ਰੂਲ ਦੇ ਹਿਸਾਬ ਨਾਲ ਚੱਲੀਏ ਇਹ ਤੁਹਾਨੂੰ ਸ਼ਹਿਰ ਵਿੱਚ 35 ਪੀਸੀਆਰਾਂ ਚਲਦੀਆਂ ਦਿਸਣਗੀਆਂ ਅੱਗੇ ਕੀ ਹੁੰਦਾ ਸੀ ਉਹ ਪੀਸੀਆਰ ਦੇ ਦਿੰਦੇ ਸੀ ਚਲਾਨ ਵਾਲੇ ਮੁਲਾਦਰ ਨਹੀਂ ਹੁੰਦੇ ਸੀਗੇ ਤੇ ਹੁਣ ਪੀਸੀਆਰ ਆ ਵੀ ਤੁਹਾਨੂੰ 35 ਚਲਦੀਆਂ ਦਿਸਣਗੀਆਂ ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਟ੍ਰੈਫਿਕ 'ਚ ਬਹੁਤ ਸੁਧਾਰ ਹੋਏਗਾ ਐਸੇ ਲਈ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਸੀ ਕਿ ਸਾਰੇ ਲੁਧਿਆਣਾ ਵੀ ਨੂੰ ਪਤਾ ਲੱਗੇ ਕਿ ਇਹ ਅਸੀਂ ਚੇਂਜਸ ਲਿਆ ਰਹੇ ਹਾਂ ਕੋਈ ਹੁਣ ਇਹਦੇ ਤੇ ਸਵਾਲ ਹੈ ਤਾਂ ਦੱਸੋ ਪੁਲਿਸ ਦੀ ਰਿਪੋਰਟ ਹੈਗੀ ਟ੍ਰੈਫਿਕ ਦੀ ਆਪਣੀ ਟ੍ਰੈਕ ਹੈਗੀ ਦੱਸੋ ਜੀ 190 ਆ ਸਾਡੇ ਕੋਲ ਜਿਹਦੇ ਵਿੱਚ ਸਾਡਾ ਐਡਮਿਨ ਸਟਾਫ ਕੱਢ ਕੇ ਜਿਹੜੇ ਕੈਮਰੇਜ਼ ਵਗੈਰਾ ਆਪਰੇਟ ਕਰਦੇ ਆ ਅਸੀਂ ਸਾਡੇ ਕੋਲ ਸਿਰਫ 160 ਬੰਦ ਹੈਗੇ ਆ ਪੁਆਇੰਟਸ ਜਿਹੜੇ ਅਸੀਂ ਅਜੇ ਡਿਪਲੋਏ ਕਰਦੇ ਆ ਫੋਰਸ ਮੇਨ ਚ 144 ਹੋ ਰਹੇ ਹੋਗੇ ਤਿੰਨ ਹਾਂਜੀ ਰੌਂਗ ਜੀ ਸਿਕਿਉਰਿਟੀ ਕਿਹੜੇ ਕਿਹੜੇ ਸਕੂਲ ਆ ਕਿੰਨੇ ਕੋ ਸਕੂਲ ਆ ਡਿਟੈਕਟਾਈ ਕਿਤੇ ਨਹੀਂ ਆ ਚਾਰ ਪੰਜ ਤਾਂ ਮੈਂ ਹੁਣੇ ਨਾਮ ਲਿੱਤੇ ਤੁਹਾਨੂੰ ਬੈਸਟ ਦੇ ਹੈਗੇ ਕਿ ਪੂਰੇ ਨਹੀਂ ਨਹੀਂ ਜੀ ਨਹੀਂ ਨਹੀਂ ਬੈਸਟ ਦੇ ਦੇਖੋ ਯਾਦਾ ਸਕੂਲ ਵੈਸਟ ਹੈ ਪਰ ਪੂਰੇ ਮੈਂ ਜਦੋਂ ਗੱਲ ਕਰਦਾ ਪੂਰੇ ਲੁਧਿਆਣੇ ਦੀ ਕਰਦਾ ਮੈਂ ਵੈਸਟ ਦੀ ਨਹੀਂ ਕਰਦਾ ਇਹ ਨਾ ਸਮਝੀ ਉੱਥੇ ਇਲੈਕਸ਼ਨ ਹੈ ਸਾਰਾ ਕੁਝ ਉੱਥੇ ਇਹ ਜਿਹੜੀ ਫੋਰਸ ਆਈ ਵੈਸਟ ਲਈ ਨਹੀਂ ਆਈ ਪੂਰੇ ਲੁਧਿਆਣੇ ਲਈ ਆਈ ਹੈ ਕਾ ਕਮਲ ਦੀ ਗੱਲ ਜਿੱਤੇ ਦੀ ਬੋਲਗੀ ਪਉ 10 ਕ ਹੈਗੇ ਆ ਚਾਰ ਪੰਜ ਨਾਮ ਮੈਂ ਤੁਹਾਨੂੰ ਦੱਸ ਤੇ ਹੋਰ ਵੀ ਹੈਗੇ ਆ ਸਿਰ ਪ੍ਰਾਈਵੇਟ ਪ੍ਰਾਈਵੇਟ ਸਕੂਲ ਸੀ ਨੇ ਜਿਹੜੇ ਨਹੀਂ ਜੀ ਨਹੀਂ ਆ ਮੈਂ ਹੁਣੇ ਤਾਂ ਕਿਹਾ ਸਮਿਟਰੀ ਰੋਡ ਤੇ ਗਵਰਨਮੈਂਟ ਸਕੂਲ ਹੈਗਾ ਦੇਖੋ ਡਿਪੈਂਡ ਕਰਦਾ ਕਿਹੜੇ ਸਕੂਲ ਵਿੱਚ ਜਿਆਦਾ ਟ੍ਰੈਫਿਕ ਹੁੰਦਾ ਕਿੱਥੇ ਗੱਡੀਆਂ ਆਉਂਦੀਆਂ ਉੱਥੇ ਡਿਪਲੋਏ ਕਰਾਂਗੇ ਅਸੀਂ ਗਵਰਨਮੈਂਟ ਤੇ ਪ੍ਰਾਈਵੇਟ ਦੋਨੋਂ ਸਕੂਲ ਹੈ ਸਰ ਸਕੂਲ ਜਿਵੇਂ ਤੁਸੀਂ ਗੱਲ ਕੀਤੀ ਮੈਂ ਗਵਰਨਮੈਂਟ ਸਕੂਲ ਦੀ ਤੁਸੀਂ ਇੱਕ ਮੈਂਸ਼ਨ ਵੀ ਵਿੱਚ ਕੀਤਾ ਉੱਥੇ ਅਸੀਂ ਖੁਦ ਵੀ ਅਸੀਂ ਉਤੋਂ ਖੰਡਾ ਲੱਗਾ ਹੈਗਾ ਅਸੀਂ ਉੱਥੇ ਅਸੂਰੀਂ ਜੇ ਲੱਗਣਾ ਹੁੰਦਾ ਪਹਿਲੇ ਵੀ ਅਸੀਂ ਫਾਸਟ ਨੇ ਲੋਕ ਕੀ ਕਰਦੇ ਨੇ ਗੱਡੀਆਂ ਉੱਤੇ ਛੱਡ ਕੇ ਆਪ ਸਕੂਲ ਦੇ ਅੰਦਰ ਲੈ ਚੱਲ ਜਾਂਦੇ ਨੇ ਉਹ ਜਿਹੜਾ ਐਂਟਰਪਾਸਟ ਬਣਿਆ ਉਹ ਉੱਥੇ ਗੱਡੀਆਂ ਬਹੁਤ ਪ੍ਰੋਬਲਮ ਹੁੰਦੀ ਨੇ ਉਹ ਹੋਰ ਵੀ ਕਿਸੇ ਨੂੰ ਲੱਗਣਾ ਹੁੰਦਾ ਕਿ ਉਹਨਾਂ ਨੂੰ ਸਮਝਾਇਆ ਵੀ ਜਾਏਗਾ ਜਾਂ ਲੋਡ ਪੈਂਦੇ ਉੱਤੇ ਚਲਾਨੀ ਨਹੀਂ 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 ਮੈਂ ACP ਨੂੰ ਰਿਕੁਐਸਟ ਕਰਦਾ ਦੋਨੋਂ ਬੈਠੇ ਆ ਇੱਥੇ ਮੈਂ ਦੋਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੀ ਫੋਰਸ ਆ ਉਹਨਾਂ ਨੂੰ ਕਲੀਅਰ ਇਨਸਟਰਕਸ਼ਨਾਂ ਦਿੱਤੀਆਂ ਜਾਣ ਵੀ ਕੋਈ ਗੱਡੀ ਕਰਕੇ ਕਰੇ ਨਾ ਜਾਏ ਤਾਂ ਕੋਸ਼ਿਸ਼ ਕਰਦੇ ਆ ਜੇ ਇਹ ਜੀਆਂ ਗੱਡੀਆਂ ਨੂੰ ਇੱਕ ਵਾਰੀ ਟੋਕ ਰਾਂਗੇ ਤੇ ਆਪੇ ਫਿਰ ਅੱਗੇ ਛੱਡ ਕੇ ਨਹੀਂ ਜਾਣ ਸਕੂਲ ਦੇ ਨੂੰ ਇਨਸਟ੍ਰਕਸ਼ਨ ਕਿ ਸਕੂਲਾਂ ਨੇ ਕੋਈ ਇਨਸਟ੍ਰਕਸ਼ਨ ਦਿੱਤੀਆਂ ਕਿ ਤੁਸੀਂ ਆਪਣਾ ਪ੍ਰਾਈਵੇਟ ਸਟਾਫ ਵੀ ਬਾਹਰ ਟ੍ਰੈਫਿਕ ਨੂੰ ਚਲਾ ਨਹੀਂ ਉਹਨਾਂ ਦੀ ਹੈਲਪ ਲਵਾਂਗੇ ਜੀ ਬਿਲਕੁਲ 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 ਲਵਾਂਗੇ ਟ੍ਰੈਫਿਕ ਲਓ ਜੀ ਵੈਸੇ ਉਹਨਾਂ ਦੇ ਉਹਨਾਂ ਦੀ ਹੈਲਪ ਵੀ ਲਵਾਂਗੇ ਸਟਾਫ ਵੀ ਜ਼ਿਆਦਾ ਹੁੰਦਾ ਹੈ ਉਹ ਨਹੀਂ ਆਲਰੇਡੀ ਉਹ ਕਰਦੇ ਆ ਪਰ ਗੱਲ ਪਤਾ ਹੈ ਕੀ ਹੁੰਦੀ ਵਰਦੀ ਦਾ ਬੜਾ ਰੋਪ ਹੁੰਦਾ ਨਾ ਤੁਹਾਨੂੰ ਜਿਹੜੇ ਉਹਨਾਂ ਦੇ ਬੰਦੇ ਹੁੰਦੇ ਨਾ ਉਹਨਾਂ ਦਾ ਕਹਿਣਾ ਨਹੀਂ ਮੰਨਦੇ ਜਿਹੜਾ ਵਰਦੀ ਵਾਲੇ ਉੱਥੇ ਖੜੇ ਹੋਣਗੇ ਨਾ ਫਿਰ ਉਹਨਾਂ ਨੂੰ ਵੀ ਉਹਨਾਂ ਦੀ ਵੀ ਹੈਲਪ ਹੋ ਜਾਏਗੀ ਪੁਲਿਸ ਵੀ ਸਰ ਹੈਲਪ ਕਰੇਗੀ ਸੋ ਐਸੇ ਕਰਕੇ ਅਸੀਂ ਮੈਕਸਿਮਮ ਪੁਲਿਸ ਪ੍ਰੈਜੈਂਸ ਕਰ ਰਹੇ ਹਾਂ ਟ੍ਰੈਫਿਕ ਵਿੱਚ ਹਾਂਜੀ ਸਰ ਫਲਾਈਓਵਰ ਦੇ ਉੱਤੇ ਕਾਫੀ ਧਿਆਨ ਰੱਖਦਾ ਜਿਵੇਂ ਆਥਮਪੁਰ ਤੋਂ ਉੱਤਰ ਦੇ ਸਮੇਂ ਜੁਲ੍ਹੇਵਾਲ ਨੂੰ ਜਾਣਾ ਹੋਵੇ ਉੱਥੇ ਵੀ ਰਹਿੰਦਾ ਜੀ ਗਾਮ ਬੱਸ ਸਟੈਂਡ ਤੋਂ ਉੱਤਰ ਦੇ ਇਹ ਸਾਰੇ ਪੁਆਇੰਟ ਕਵਰ ਹੋ ਗਏ ਜਿਹੜੇ ਮੈਂ ਪਹਿਲਾਂ ਕਿਹਾ ਚਾਹੇ ਉਹ ਬਲੈਕ ਸਪੌਟ ਹੈ ਚਾਹੇ ਜਿਹੜੇ ਅਨਮੈਂਡ ਹੈਗੇ ਇਹ ਸਾਰੇ ਜਿਹੜੇ ਤੁਸੀਂ ਪੁਆਇੰਟ ਕਹਿ ਰਹੇ ਹੋ ਇਹ ਕਵਰ ਡੈਨ ਸੋ ਇਹ ਵੀ ਚਾਸ ਵੀ ਸਰ ਦਾ ਟ੍ਰੈਫਿਕ ਦਾ ਕਾਰਨ ਬਹੁਤ ਮਾਨਲੇ ਕਿਉਂਕਿ ਉਹਨਾਂ ਦੀ ਸੰਖਿਆ ਵੀ ਸ਼ਹਿਰ ਵਿੱਚ ਬਹੁਤ ਹੋ ਚੁੱਕੀ ਹੈ ਕਿਤੇ ਵੀ ਦਿਲ ਕਰਦਾ ਹੂੰ ਮੋੜ ਕੇ ਆਪਣਾ ਉੱਥੇ ਪੈਸੈਂਜਰ ਆਪਣੀ ਸਵਾਰੀ ਚ ਚਲੋ ਦੇਖੋ ਇਹ ਇਹ ਹੁਣ ਬੰਦ ਕਰਨਾ ਤਾਂ ਔਖਾ ਹੈਗਾ ਉਹਨਾਂ ਨੂੰ ਹੈ ਚੱਲਦੇ ਤਾਂ ਰਹਿਣੇ ਹੁਣ ਜਿੰਨ ਮੈਂ ਤਾਈ ਤੱਕ ਇਹ ਹੈ ਤੁਹਾਨੂੰ ਮੈਂ ਕਹਿੰਦਾ ਇੱਕੋ ਹੀ ਤਰੀਕਾ ਸਾਡੇ ਸਾਹਮਣੇ ਸੀਗਾ ਕਿ ਐਡੀਸ਼ਨਲ ਫੋਰਸ ਲਿੱਤੀ ਜਾਵੇ ਅਸੀਂ ਧੰਨਵਾਦ ਕਰਦੇ ਆ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਦਾ ਕਿ ਉਹਨਾਂ ਨੇ ਸਾਡੀ ਅਰਜ਼ੀ ਮੰਨ ਲਈ ਔਰ ਡੀਜੀਪੀ ਸਾਹਿਬ ਦਾ ਜਿਹੜਾ ਕਿ ਉਹਨਾਂ ਨੇ ਐਡੀਸ਼ਨਲ ਫੋਰਸ ਭੇਜਤੀ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ ਨਹੀਂ ਥੈਂਕ